ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਜਿਹੜੀਆਂ ਭੈਣਾਂ ਮੇਰੀ ਪਹਿਲੀ ਵਾਰ ਵੀਡੀਓ ਦੇਖ ਰਹੀਆਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਜਿਹੜਾ ਪ੍ਰੈਸ ਕਰ ਲਓ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹਿਣ ਵਾਲੀ ਹੈ, ਉਹ ਮੈਚਿੰਗ ਸੂਟਾਂ ਦੀ ਰਹਿਣ ਵਾਲੀ ਹੈ। ਪ੍ਰਿੰਸਸ ਕਲੈਕਸ਼ਨ ਤੇ ਮੈਚਿੰਗ ਸੂਟ ਰਹਿਣਗੇ, ਸ਼ੈਡੋ ਪ੍ਰਿੰਟ ਦੀ ਮੈਚਿੰਗ ਬਾਟਮ ਰਹੂਗੀ ਤੇ ਰੱਖੜੀ ਸੇਲ ਮੇਲਾ ਰਹੂਗਾ ਜੀ। ਸੂਟਾਂ ਦੀ ਸੇਲ ਰਹੂਗੀ ਤੇ ਪ੍ਰਾਈਸ ਰਹਿਣ ਵਾਲੀ ਹੈ ਬਹੁਤ ਹੀ ਲੋ। ਫਸਟ ਸੂਟ ਚੈੱਕ ਕਰੋ, ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਪ੍ਰਿੰਟ, ਠੀਕ ਹੈ ਜੀ। ਨਾਲ ਮਿਲਣ ਵਾਲੀ ਤੁਹਾਨੂੰ ਸ਼ੈਡੋ ਪ੍ਰਿੰਟ ਦੀ ਬਾਟਮ ਤੇ ਪ੍ਰਾਈਸ ਮਿਲਣ ਵਾਲਾ ਬਿਲਕੁਲ ਲੋ ਜਿਹਾ, ਉਹ ਵੀ ਸੇਲ ਦੇ ਵਿੱਚ, ਠੀਕ ਹੈ ਜੀ। ਬਹੁਤ ਸਾਰੇ ਸੂਟ ਸਾਡੇ ਕੋਲੇ ਆ ਚੁੱਕੇ ਆ, ਸਭ ਦੀ ਡਿਫਰੈਂਟ ਪ੍ਰਿੰਟਿੰਗ ਹੈ, ਬਹੁਤ ਪਿਆਰੀ ਪ੍ਰਿੰਟਿੰਗ ਮਿਲਣ ਵਾਲੀ ਆ। ਫਸਟ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਕਲਰ ਵੀ ਬੜਾ ਪਿਆਰਾ ਜਿਹਾ ਤੇ ਮੈਚਿੰਗ ਬਾਟਮ ਰਹਿਣ ਵਾਲੀ ਹੈ। ਪ੍ਰਾਈਸ ਅਸੀਂ ਤੁਹਾਨੂੰ ਦੇ ਰਹੇ ਹਾਂ, ਜੇਕਰ ਤੁਸੀਂ ਸਾਡੇ ਕੋਲ ਇੱਕ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 625 ਰੁਪਏ ਦੇ ਵਿੱਚ, ਜੇਕਰ ਤੁਸੀਂ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 600 ਦੇ ਵਿੱਚ ਇਹ ਵਾਲਾ ਸੂਟ ਪਊਗਾ ਜੀ, ਠੀਕ ਹੈ ਜੀ। ਰੱਖੜੀ ਸੇਲ ਮੇਲਾ ਜੀ, 600 ਦੇ ਵਿੱਚ ਤੁਹਾਨੂੰ ਇੱਕ, ਜੇਕਰ ਤੁਸੀਂ ਦੋ ਸੂਟ ਬਾਏ ਕਰੋਗੇ ਤਾਂ ਤੁਹਾਨੂੰ ਇੱਕ ਸੂਟ 600 ਦਾ ਪੈਣ ਵਾਲਾ ਹੈ। ਪ੍ਰਿੰਸਸ ਕਲੈਕਸ਼ਨ ਦੀ ਬਾਟਮ ਰਹਿਣ ਵਾਲੀ ਹੈ, ਪ੍ਰਿੰਸਸ ਕਲੈਕਸ਼ਨ ਦਾ ਸੂਟ ਰਹਿਣ ਵਾਲਾ, ਪ੍ਰਿੰਟ ਰਹਿਣ ਵਾਲਾ ਬਹੁਤ ਹੀ ਪਿਆਰਾ। ਅਗਲਾ ਕਲਰ ਚੈੱਕ ਕਰੋ, ਅਗਲਾ ਕਲਰ ਦੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ। ਪ੍ਰਿੰਟ ਚੈੱਕ ਕਰੋ, ਸਾਰੇ ਸੂਟ ਰਹਿਣ ਵਾਲੇ ਆ princess matching, princess collection AK TEX ਦੇ ਮੈਚਿੰਗ ਸੂਟ ਰਹਿਣ ਵਾਲੀ ਹੈ। ਜੇਕਰ ਤੁਸੀਂ ਇੱਕ ਸੂਟ ਬਾਏ ਕਰ ਰਹੇ ਹੋ ਤਾਂ 625 ਤੇ ਜੇਕਰ ਤੁਸੀਂ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ ਇੱਕ ਸੂਟ 600 ਦੇ ਵਿੱਚ ਪੈਣ ਵਾਲਾ ਜੀ, ਠੀਕ ਹੈ ਜੀ। ਰੱਖੜੀ ਆਫਰ ਹੈ ਇਹ, ਜਿੰਨਾ ਚੱਕ ਰੱਖੜੀ ਹੈ ਓਨਾ ਚੱਕ ਇਹਨਾਂ ਦੀ ਸੂਟਾਂ ਦੀ ਪ੍ਰਾਈਸ ਲੋ ਰਹਿਣੀ ਹੈ। ਰੱਖੜੀ ਸੇਲ ਮੇਲਾ। ਅਗਲਾ ਪ੍ਰਿੰਟ ਕਰੋ ਚੈੱਕ ਤੇ ਕਲਰ ਚੈੱਕ ਕਰੋ। ਦੇਖੋ, ਇੱਕ ਇਹ ਵਾਲਾ ਕਲਰ ਆਉਣ ਵਾਲਾ, ਇਹ ਵੀ ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਾਰੇ ਸੂਟ ਮੈਚਿੰਗ ਰਹਿਣ ਵਾਲੇ ਆ। ਸ਼ੈਡੋ ਪ੍ਰਿੰਟ ਦੀ ਤੁਹਾਨੂੰ ਮੈਚਿੰਗ ਬਾਟਮ ਮਿਲਣ ਵਾਲੀ ਹੈ, ਠੀਕ ਹੈ ਜੀ। ਜੋ ਪ੍ਰਾਈਸ ਤੁਹਾਨੂੰ ਕੱਟ ਪੀਸਾਂ ਵਿੱਚ ਮਿਲਦਾ ਸੀ, ਉਹੀ ਪ੍ਰਾਈਸ ਤੁਹਾਨੂੰ ਫਰੈਸ਼ ਸੂਟ ਦਾ ਮਿਲ ਰਿਹਾ ਜੀ, ਠੀਕ ਹੈ ਜੀ। ਫਰੈਸ਼ ਸੂਟ ਦਾ ਤੁਹਾਨੂੰ ਪ੍ਰਾਈਸ ਮਿਲ ਰਿਹਾ। ਇਹ ਸ਼ੈਡੋ ਪ੍ਰਿੰਟ ਦੀ ਬਾਟਮ ਹੈ ਤੇ ਇਹ ਵਾਲਾ ਸ਼ਰਟ ਪੀਸ ਰਹਿਣ ਵਾਲਾ, ਬੜਾ ਪਿਆਰਾ ਜਿਹਾ ਕਲਰ ਹੈ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ, ਕਲਰ ਵੀ ਬੜਾ ਵਧੀਆ ਜਿਹਾ, ਨਾ ਡਾਰਕ ਹੈ ਨਾ ਲਾਈਟ ਹੈ, ਠੀਕ ਹੈ ਜੀ। ਦੋਨੋਂ ਲੇਡੀਜ਼ ਵੇਅਰ ਕਰ ਸਕਦੀਆਂ, ਯੰਗ ਲੇਡੀ ਤੇ ਓਲਡ ਲੇਡੀ ਦੋਨੋਂ ਇਹਨੂੰ ਵੇਅਰ ਕਰ ਸਕਦੀਆਂ। ਕਲਰ ਦੇਖੋ ਬੜਾ ਪਿਆਰਾ, ਮੈਚਿੰਗ ਰਹਿਣ ਵਾਲੀ ਹੈ ਬਾਟਮ, ਠੀਕ ਹੈ ਜੀ। ਪ੍ਰਾਈਸ ਤੁਹਾਨੂੰ ਦੇ ਰਹੇ ਹਾਂ ਅਸੀਂ ਸਿਰਫ 625 ਰੁਪਏ। ਜੇਕਰ ਤੁਸੀਂ ਇੱਕ ਸੂਟ ਬਾਏ ਕਰਦੇ ਹੋ 625, ਜੇਕਰ ਤੁਸੀਂ ਦੋ ਸੂਟ ਬਾਏ ਕਰਦੇ ਹੋ ਤਾਂ ਤੁਹਾਨੂੰ ਇਹ ਸੂਟ 600 ਦੇ ਵਿੱਚ ਪੈਣ ਵਾਲਾ ਜੀ। ਅਗਲਾ ਕਲਰ ਚੈੱਕ ਕਰੋ, ਦੇਖੋ ਇਹ ਵੀ ਕਲਰ ਚਾਰਟ ਬੜਾ ਪਿਆਰਾ ਜਿਹਾ, ਠੀਕ ਹੈ ਜੀ, ਲਾਈਟ ਸ਼ੇਡ ਵੀ ਆ ਰਿਹਾ ਤੇ ਡਾਰਕ ਸ਼ੇਡ ਵੀ ਆ ਰਿਹਾ। ਮੈਚਿੰਗ ਰਹਿਣ ਵਾਲੀ ਹੈ ਬਾਟਮ, ਸਾਰੇ ਸੂਟ ਮੈਚਿੰਗ ਰਹਿਣ ਵਾਲੇ ਆ। ਪ੍ਰਾਈਸ ਤੁਹਾਨੂੰ ਮਿਲ ਰਿਹਾ ਸਿਰਫ ਕੱਟ ਪੀਸਾਂ ਦਾ। ਦੇਖੋ, ਫਰੈਸ਼ ਸੂਟ ਮਿਲ ਰਿਹਾ ਤੁਹਾਨੂੰ। ਇਹ ਵਾਲੀ ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਮੈਚਿੰਗ ਬਾਟਮ। ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਬੜਾ ਪਿਆਰਾ ਜਿਹਾ ਸੂਟ ਰਹਿਣ ਵਾਲਾ ਬਣ ਕੇ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਇਹ ਵਾਲਾ ਆਉਣ ਵਾਲਾ ਹੈ। ਇਹ ਵੀ ਕਲਰ ਬੜਾ ਪਿਆਰਾ ਜਿਹਾ ਕਲਰ ਹੈ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ। ਜੇਕਰ ਤੁਸੀਂ ਇੱਕ ਸੂਟ ਬਾਈ ਕਰ ਰਹੇ ਹੋ ਤਾਂ 625 ਰੁਪਏ, ਜੇਕਰ ਤੁਸੀਂ ਦੋ ਸੂਟ ਬਾਈ ਕਰ ਰਹੇ ਹੋ ਤਾਂ ਤੁਹਾਨੂੰ 600 ਦੇ ਵਿੱਚ ਇਹ ਵਾਲਾ ਸੂਟ ਪੈਣ ਵਾਲਾ। ਸਾਰੇ ਪ੍ਰਿੰਟ ਤੁਹਾਨੂੰ ਡਿਫਰੈਂਟ ਮਿਲਣਗੇ। ਸਭ ਦੇ ਸੂਟਾਂ ਦੀ ਜਿਹੜੀ ਪ੍ਰਿੰਟਿੰਗ ਆ, ਬੜੀ ਪਿਆਰੀ ਜਿਹੀ ਪ੍ਰਿੰਟਿੰਗ ਰਹਿਣ ਵਾਲੀ ਹੈ। ਪ੍ਰਿੰਸਸ ਕਲੈਕਸ਼ਨ ਹੈ, ਬ੍ਰਾਂਡਡ ਸੂਟ ਰਹਿਣ ਵਾਲੇ ਆ ਜੀ। ਅਗਲਾ ਪ੍ਰਿੰਟ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਕਾਫੀ ਡਿਮਾਂਡ ਰਹੀ ਹੈ ਇਸ ਪ੍ਰਿੰਟ ਦੀ। ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ। ਕਈ ਮੇਰੀਆਂ ਭੈਣਾਂ ਨੂੰ ਡਾਰਕ ਚਾਰਟ ਪਸੰਦ ਹੁੰਦਾ ਹੈ, ਡਾਰਕ ਚਾਰਟ ਵੀ ਹੈ, ਲਾਈਟ ਚਾਰਟ ਵੀ ਹੈ, ਆਈਸਕ੍ਰੀਮ ਚਾਰਟ ਵੀ ਹੈ। ਸਭ ਤਰ੍ਹਾਂ ਦੇ ਚਾਰਟ ਤੁਹਾਨੂੰ ਅੱਜ ਮਿਲਣ ਵਾਲੇ ਆ ਮੈਚਿੰਗ ਸੂਟਾਂ ਦੇ ਵਿੱਚ। ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਪ੍ਰਿੰਟ ਰਹਿਣ ਵਾਲੇ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਰੱਖੜੀ ਸੇਲ ਮੇਲਾ ਜੀ। ਠੀਕ ਹੈ ਜੀ, ਜਿੰਨਾ ਚੱਕ ਰੱਖੜੀ ਦਾ ਤਿਉਹਾਰ ਹੈ, ਓਨਾ ਚੱਕ ਇਹ ਤੁਹਾਨੂੰ ਸੂਟ ਹੋਰ ਇਹ ਵਾਲੇ ਤੁਹਾਨੂੰ ਸੂਟ ਸੇਲ ਦੇ ਵਿੱਚ ਮਿਲ ਰਿਹਾ ਜੀ। ਇਹ ਵਾਲਾ ਕਲਰ ਚੈੱਕ ਕਰੋ, ਬੜਾ ਪਿਆਰਾ ਜਿਹਾ ਰਹਿਣ ਵਾਲਾ ਕਲਰ। ਠੀਕ ਹੈ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ। ਸਭ ਦੇ ਨਾਲ ਤੁਹਾਨੂੰ ਮੈਚਿੰਗ ਬਾਟਮ ਮਿਲਣ ਵਾਲੀ ਹੈ। ਸਾਰੇ ਸੂਟਾਂ ਨਾਲ ਮੈਚਿੰਗ ਬਾਟਮ ਮਿਲਣ ਵਾਲੀ ਹੈ। ਮੈਚਿੰਗ ਸੂਟ ਰਹਿਣੇ, ਮੈਚਿੰਗ ਸੂਟਾਂ ਦੀ ਵੀ ਕਾਫੀ ਡਿਮਾਂਡ ਸੀਗੀ। ਠੀਕ ਹੈ ਜੀ, ਸੇਲ ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਸਿਰਫ 600 ਦੇ ਵਿੱਚ। ਜੇਕਰ ਤੁਸੀਂ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 600 ਦੇ ਵਿੱਚ ਸੂਟ ਮਿਲ ਰਿਹਾ ਜੀ। ਜੇਕਰ ਤੁਸੀਂ ਇੱਕ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 625 ਦੇ ਵਿੱਚ ਇਹ ਵਾਲਾ ਸੂਟ ਮਿਲਣ ਵਾਲਾ। ਇਹ ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਮੈਚਿੰਗ ਰਹਿਣ ਵਾਲੀ ਹੈ ਬਾਟਮ। ਸਭ ਤਰ੍ਹਾਂ ਦੇ ਚਾਰਟ ਸਾਡੇ ਕੋਲੇ ਅਵੇਲੇਬਲ ਹੈ, ਡਾਰਕ ਚਾਰਟ, ਲਾਈਟ ਚਾਰਟ, ਠੀਕ ਹੈ ਜੀ, ਆਈਸਕ੍ਰੀਮ ਚਾਰਟ, ਸਭ ਤਰ੍ਹਾਂ ਦੇ ਚਾਰਟ ਸਾਡੇ ਕੋਲੇ ਹੈ। ਠੀਕ ਹੈ ਜੀ, ਹਰ ਰੋਜ਼ ਅਸੀਂ ਡੇਲੀ ਸੇਲ ਲੱਗੂਗੀ ਸੂਟਾਂ ਦੀ ਜੀ। ਸਾਡੀ ਕੋਈ ਵੀ ਜਿਹੜੀ ਵੀਡੀਓ ਤੁਸੀਂ ਸਕਿਪ ਨਾ ਕਰਿਓ। ਅਸੀਂ ਰੋਜ਼ ਡੇਲੀ ਤੁਹਾਡੇ ਤੇ ਸੂਟ ਲੈ ਕੇ ਆ ਰਹੇ ਹਾਂ, ਉਹ ਵੀ ਸੇਲ ਦੇ ਵਿੱਚ, ਤੇ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣ ਵਾਲੇ ਸਾਰੇ ਸੂਟਾਂ ਦੇ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ, ਇਹ ਜੇਪੀ ਦਾ ਸੂਟ ਹੈ ਜੀ, ਬ੍ਰਾਂਡਡ ਸੂਟ ਰਹਿਣ ਵਾਲਾ। ਪ੍ਰਿੰਟ ਚੈੱਕ ਕਰੋ, ਬੜਾ ਪਿਆਰਾ ਜਿਹਾ ਡਿਫਰੈਂਟ ਜਿਹੇ ਸਟਾਈਲ ਦੇ ਵਿੱਚ ਪ੍ਰਿੰਟ ਹੈ। ਠੀਕ ਹੈ ਜੀ, ਡਿਫਰੈਂਟ ਦੇ ਸਟਾਈਲ ਵਿੱਚ ਪ੍ਰਿੰਟ ਹੈ। ਮੈਚਿੰਗ ਰਹਿਣ ਵਾਲੀ ਹੈ ਬਾਟਮ, ਮੈਚਿੰਗ ਰਹਿਣ ਵਾਲੀ ਬਾਟਮ। ਕਲਰ ਚਾਰਟ ਦੇਖੋ, ਕਿੰਨਾ ਪਿਆਰਾ ਜਿਹਾ ਕਲਰ ਰੈਸਟ ਕਲਰ ਦੇ ਵਿੱਚ ਆ ਰਿਹਾ। ਦੇਖੋ, ਬਾਟਮ ਆ ਰਹੀ ਹੈ ਰੈਸਟ ਕਲਰ। ਫੋਨ ਕੈਮਰੇ ਦੇ ਵਿੱਚ ਜਿਹੜਾ ਕਲਰ ਹੈ ਥੋੜਾ ਲਾਈਟ ਆ ਰਿਹਾ, ਪਰ ਰੈਸਟ ਕਲਰ ਹੈ ਜੀ। ਬਾਟਮ ਦਾ ਕਲਰ ਵੀ ਰੈਸਟ ਹੈ। ਬਹੁਤ ਪਿਆਰਾ ਪ੍ਰਿੰਟ ਹੈ।
ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਹੈ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਇਹ ਵਾਲਾ ਸੂਟ ਆਪਣਾ ਬੁੱਕ ਕਰ ਸਕਦੇ ਹੋ। ਅਗਲਾ ਕਲਰ ਚੈੱਕ ਕਰੋ, ਇਹ ਵਾਲਾ ਕਲਰ, ਇਹ ਵਾਲਾ ਇਸ ਪ੍ਰਿੰਟ ਦੇ ਵਿੱਚ ਅਗਲਾ ਕਲਰ ਵੇਖੋ, ਇਹ ਵੀ ਬੜਾ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਡਿਫਰੈਂਟ ਜਿਹੀ ਪ੍ਰਿੰਟਿੰਗ ਹੈ ਸੂਟ ਦੀ, ਮੈਚਿੰਗ ਰਹਿਣ ਵਾਲੀ ਹੈ ਬਾਟਮ। 625 ਰੁਪਏ ਦਾ ਰਹਿਣ ਵਾਲਾ ਹੈ ਇੱਕ ਸੂਟ। ਜੇਕਰ ਦੋ ਸੂਟ ਬਾਏ ਕਰ ਰਹੇ ਹੋ ਤਾਂ ਤੁਹਾਨੂੰ 600 ਦੇ ਵਿੱਚ ਇਹ ਸੂਟ ਪੈਣ ਵਾਲੇ ਆ ਜੀ। ਠੀਕ ਹੈ ਜੀ, ਜਲਦੀ ਜਲਦੀ ਸਕਰੀਨਸ਼ਾਟ ਲਓ ਤੇ ਆਪਣਾ ਆਰਡਰ ਬੁੱਕ ਕਰੋ। ਅਗਲਾ ਕਲਰ ਚੈੱਕ ਕਰੋ, ਇਹ ਵੀ ਕਲਰ ਬੜਾ ਪਿਆਰਾ ਜਿਹਾ ਰਹਿਣ ਵਾਲਾ ਹੈ। ਨਿਊ ਜਿਹੀ ਸਟਾਈਲ 'ਚ ਪ੍ਰਿੰਟਿੰਗ ਹੈ ਸੂਟ ਦੀ, ਡਿਫਰੈਂਟ ਜਿਹੀ ਸਟਾਈਲ ਦੇ ਵਿੱਚ। ਇਹ ਵਾਲੀ ਰਹਿਣ ਵਾਲੀ ਹੈ ਮੈਚਿੰਗ ਬਾਟਮ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ।
ਕੱਪੜਾ ਬੋਲ ਹੋ ਗਿਆ ਇਹਦਾ।
ਅਗਲਾ ਚੈੱਕ ਕਰੋ ਜੀ ਪ੍ਰਿੰਟ। ਦੇਖੋ, ਇਹ ਵਾਲਾ ਪ੍ਰਿੰਟ ਚੈੱਕ ਕਰੋ। ਆਈਸਕ੍ਰੀਮ ਚਾਰਟ ਲੈ ਕੇ ਆਏ ਆ ਤੁਹਾਡੇ ਵਾਸਤੇ। ਕਈ ਮੇਰੇ ਭੈਣਾਂ ਨੂੰ ਲਾਈਟ ਕਲਰ ਪਸੰਦ ਹੁੰਦੇ ਆ। ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ ਹੈ। ਠੀਕ ਹੈ ਜੀ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ। ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਪ੍ਰਿੰਸੈਸ ਕਲੈਕਸ਼ਨ ਹੈ, ਬਾਟਮ ਵੀ ਰਹਿਣ ਵਾਲੀ ਹੈ ਪ੍ਰਿੰਸੈਸ ਕਲੈਕਸ਼ਨ ਦੀ। ਠੀਕ ਹੈ ਜੀ, ਪ੍ਰਿੰਟ ਬੜੇ ਪਿਆਰੇ ਜਿਹੇ ਰਹਿਣ ਵਾਲੇ ਆ। ਪ੍ਰਾਈਸ ਮਿਲ ਰਹੀ ਹੈ ਤੁਹਾਨੂੰ 625 ਰੁਪਏ। ਦੋ ਸੂਟ ਬਾਏ ਕਰ ਰਹੇ ਹੋ, ਤੁਹਾਨੂੰ 600 ਦੇ ਵਿੱਚ ਮਿਲਣ ਵਾਲੇ ਆ। ਅਗਲਾ ਕਲਰ ਚੈੱਕ ਕਰੋ, ਇਹ ਵੀ ਕਲਰ ਬੜਾ ਪਿਆਰਾ ਮਿੱਠਾ ਜਿਹਾ ਕਲਰ ਹੈ ਜੀ। ਆਈਸਕ੍ਰੀਮ ਚਾਰਟ ਹੈ ਇਹ। ਇਹ ਵਾਲੀ ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਸਾਰੇ ਸੂਟ ਰਹਿਣ ਵਾਲੇ ਮੈਚਿੰਗ ਸੇਲ ਦੇ ਵਿੱਚ ਰਹਿਣ ਵਾਲੇ ਆ ਇਹ ਵਾਲੇ ਸੂਟ ਮੈਚਿੰਗ ਬਾਟਮਾਂ ਦੇ ਨਾਲ। ਇਹ ਵਾਲੀ ਰਹਿਣ ਵਾਲੀ ਹੈ ਬਾਟਮ। ਕਲਰ ਥੋੜਾ ਜਿਹਾ ਲਾਈਟ ਆ ਰਿਹਾ, ਬੜਾ ਪਿਆਰਾ ਜਿਹਾ ਮਿੱਠਾ ਜਿਹਾ ਕਲਰ ਹੈ ਜੀ ਇਹ। ਬਾਟਮ ਦਾ ਕਲਰ ਵੀ ਬੜਾ ਪਿਆਰਾ ਜਿਹਾ। ਇੱਕ ਇਹ ਵਾਲਾ ਕਲਰ ਚੈੱਕ ਕਰੋ, ਇਹ ਵੀ ਨਿਊ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ। ਦੇਖੋ, ਇਹ ਵਾਲਾ ਸ਼ਰਟ ਪ੍ਰਿੰਟ ਰਹਿਣ ਵਾਲਾ, ਸ਼ਰਟ ਦਾ ਪ੍ਰਿੰਟ ਰਹਿਣ ਵਾਲਾ, ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ। ਬਹੁਤ ਪਿਆਰੀ ਬਾਟਮ ਰਹਿਣ ਵਾਲੀ ਹੈ। ਦੇਖੋ, ਇਹ ਵਾਲਾ ਕਲਰ ਦੇਖੋ, ਬੜਾ ਸੋਹਣਾ ਜਿਹਾ ਕਲਰ ਹੈ ਇਹ। ਠੀਕ ਹੈ ਜੀ, ਜਿਹੜੀ ਵੀ ਮੇਰੀ ਭੈਣ ਨੂੰ ਇਹ ਵਾਲਾ ਕਲਰ ਪਸੰਦ ਹੋਵੇ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ। ਇੱਕ ਸੂਟ ਪੈਣ ਵਾਲਾ ਤੁਹਾਨੂੰ 625 ਦੇ ਵਿੱਚ, ਜੇਕਰ ਤੁਸੀਂ ਦੋ ਸੂਟ ਬਾਏ ਕਰ ਰਹੇ ਹੋ ਤੁਹਾਨੂੰ 600 ਦੇ ਵਿੱਚ ਸੂਟ ਪੈਣ ਵਾਲਾ ਜੀ। ਇਹ ਵਾਲੇ ਪ੍ਰਿੰਟ ਦੀ ਵੀ ਕਾਫੀ ਡਿਮਾਂਡ ਸੀ, ਮੈਚਿੰਗ ਦੇ ਵਿੱਚ ਡਿਮਾਂਡ ਸੀ। ਪਹਿਲਾਂ ਅਸੀਂ ਆਲ ਓਵਰ ਸੂਟ ਲੈ ਕੇ ਆਏ ਸੀ, ਪਰ ਮੈਚਿੰਗ ਸੂਟ ਦੀ ਡਿਮਾਂਡ ਆ ਰਹੀ ਸੀ। ਠੀਕ ਹੈ ਜੀ, ਇਹਦੇ ਨਾਲ ਮੈਚਿੰਗ ਰਹਿਣ ਵਾਲੀ ਹੈ ਬਾਟਮ। ਬੜਾ ਪਿਆਰਾ ਜਿਹਾ ਕਲਰ ਹੈ, ਪ੍ਰਿੰਟ ਵੀ ਬੜਾ ਪਿਆਰਾ ਜਿਹਾ, ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਦੋ ਸੂਟ ਬਾਏ ਕਰ ਰਹੇ ਹੋ 600 ਦੇ ਵਿੱਚ। ਜੇਕਰ ਤੁਸੀਂ ਦੋ ਸੂਟ ਬਾਏ ਕਰਨੇ ਹੋ ਤੁਹਾਨੂੰ ਸੂਟ ਪੈਣ ਵਾਲਾ 600 ਦੇ ਵਿੱਚ, ਜੇਕਰ ਤੁਸੀਂ ਇੱਕ ਸੂਟ ਬਾਏ ਕਰ ਰਹੇ ਹੋ ਤਾਂ 625 ਦੇ ਵਿੱਚ ਪੈਣ ਵਾਲਾ। ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਰਹਿਣ ਵਾਲਾ, ਇਹਦੇ ਵਿੱਚ ਤੁਹਾਨੂੰ ਕਲਰ ਮਿਲਣਗੇ ਜੀ। ਇਹ ਵੀ ਬੜਾ ਪਿਆਰਾ ਜਿਹਾ ਕਲਰ ਸੀ, ਇੱਕ ਵਾਈਨ ਕਲਰ ਸੀ, ਵਾਈਨ ਕਲਰ ਦੀ ਵੀ ਕਾਫੀ ਡਿਮਾਂਡ ਸੀ। ਮੈਚਿੰਗ ਰਹਿਣ ਵਾਲੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਮੈਚਿੰਗ ਬਾਟਮ ਰਹਿਣ ਵਾਲੀ ਹੈ।
ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। ਠੀਕ ਹੈ ਜੀ, ਇਹ ਵਾਲੀ ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਨਾਲ ਬਾਟਮ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇੱਕ ਕਲਰ ਹੋਰ ਆਉਣ ਵਾਲਾ ਇਹਦੇ ਵਿੱਚ। ਸਾਰੇ ਕਲਰ ਬੜੇ ਪਿਆਰੇ ਆ, ਕਲਰ ਚਾਰਟ ਸਭ ਸੂਟਾਂ ਦਾ ਬਹੁਤ ਪਿਆਰਾ ਰਹਿਣ ਵਾਲਾ ਜੀ। ਦੇਖੋ, ਇਹ ਇੱਕ ਮਹਿੰਦੀਆ ਜਿਹਾ ਕਲਰ ਹੈ, ਇਹਦੀ ਵੀ ਕਾਫੀ ਡਿਮਾਂਡ ਸੀ। ਇਹ ਵਾਲੇ ਕਲਰ ਦੀ ਸਾਥੋਂ ਕਾਫੀ ਡਿਮਾਂਡ ਆ ਰਹੀ ਸੀ। ਅਸੀਂ ਆਲ ਓਵਰ 'ਚ ਸੂਟ ਲੈ ਕੇ ਆਏ ਸੀ, ਮੈਚਿੰਗ ਦੀ ਕਾਫੀ ਡਿਮਾਂਡ ਸੀ, ਮੈਚਿੰਗ ਸੂਟ ਲੈ ਕੇ ਆਏ ਆ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਹੈ ਸ਼ੈਡੋ ਪ੍ਰਿੰਟ ਦੀ ਬਾਟਮ ਨਾਲ। ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ ਹੈ, ਬਾਟਮ ਦਾ ਵੀ ਪ੍ਰਿੰਟ ਬੜਾ ਪਿਆਰਾ ਜਿਹਾ ਰਹਿਣ ਵਾਲਾ ਜੀ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਦੇਖੋ, ਇਹ ਵਾਲਾ ਪ੍ਰਿੰਟ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ ਜੀ। ਠੀਕ ਹੈ ਜੀ, ਇਸ ਪ੍ਰਿੰਟ ਦੀ ਵੀ ਕਾਫੀ ਡਿਮਾਂਡ ਆ ਰਹੀ ਸੀ ਸਾਨੂੰ। ਮਹਿੰਦੀਆ ਕਲਰ ਦਾ ਪ੍ਰਿੰਟ ਹੈ, ਇਹਦੇ ਨਾਲ ਵੀ ਤੁਹਾਨੂੰ ਮੈਚਿੰਗ ਬਾਟਮ ਮਿਲਣ ਵਾਲੀ ਹੈ। ਇਹਦੇ ਨਾਲ ਵੀ ਤੁਹਾਨੂੰ ਮੈਚਿੰਗ ਬਾਟਮ ਮਿਲਣ ਵਾਲੀ ਹੈ। ਦੇਖੋ, ਇਹ ਵਾਲੀ ਰਹਿਣ ਵਾਲੀ ਹੈ ਮੈਚਿੰਗ ਬਾਟਮ। ਬਹੁਤ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਸੂਟ ਰਹਿਣ ਵਾਲਾ। ਠੀਕ ਹੈ ਜੀ, ਇਹਦੇ ਵਿੱਚ ਤੁਹਾਨੂੰ ਕਲਰ ਮਿਲਣ ਵਾਲੇ ਆ। ਇੱਕ ਕਲਰ ਮਿਲਣ ਵਾਲਾ ਨੇਵੀ ਬਲੂ ਤੇ ਬਲੈਕ। ਠੀਕ ਹੈ, ਤਿੰਨ ਤਿੰਨ ਤਰ੍ਹਾਂ ਦਾ ਚਾਰਟ ਹੈ ਸਾਡੇ ਕੋਲੇ। ਇਹ ਮਹਿੰਦੀਆ ਕਲਰ ਸੀ, ਇਹਦੇ ਵਿੱਚ ਇਹ ਨੇਵੀ ਬਲੂ ਆਉਣ ਵਾਲਾ ਹੈ। ਇਹਦੇ ਨਾਲ ਵੀ ਮੈਚਿੰਗ ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਠੀਕ ਹੈ ਜੀ, ਇਹਦੇ ਵਿੱਚ ਇੱਕ ਕਲਰ ਆਇਆ ਬਲੈਕ। ਇਹਨਾਂ ਸੂਟਾਂ ਦੀ ਵੀ ਕਾਫੀ ਡਿਮਾਂਡ ਰਹੀ ਹੈ। ਦੇਖੋ, ਇੱਕ ਇਹ ਵਾਲਾ ਆ ਰਿਹਾ ਸਾਡੇ ਕੋਲੇ ਸੂਟ। ਸਿਰਫ ਤੁਹਾਨੂੰ ਪ੍ਰਾਈਜ਼ ਮਿਲ ਰਹੀ ਹੈ ਕੱਟ ਪੀਸਾਂ ਵਾਲੀ। ਦੇਖੋ, 600 ਦੇ ਵਿੱਚ ਤੁਹਾਨੂੰ ਸੂਟ ਮਿਲ ਰਿਹਾ ਜੀ। ਜੇਕਰ ਦੋ ਸੂਟ ਬਾਏ ਕਰ ਰਹੇ ਹੋ, ਤੁਹਾਨੂੰ 600 ਦੇ ਵਿੱਚ ਮਿਲ ਰਿਹਾ ਸੂਟ। ਇਹ ਵਾਲੇ ਹੀ ਰਹਿਣ ਵਾਲੇ, ਇਹਦੇ ਨਾਲ ਮੈਚਿੰਗ ਬਾਟਮ। ਠੀਕ ਹੈ ਜੀ, ਇਹ ਵਾਲੇ ਸਨ ਅੱਜ ਦੇ ਸਾਡੇ ਜਿਹੜੇ ਸੂਟ ਅਸੀਂ ਮੈਚਿੰਗ ਸੂਟ ਲੈ ਕੇ ਆਏ ਹਾਂ। ਹੋਰ ਵੀ ਸਾਡੇ ਕੋਲੇ ਕਾਫੀ ਮਾਲ ਅਵੇਲੇਬਲ ਹੈ। ਹਰ ਰੋਜ਼ ਡੇਲੀ ਅਸੀਂ ਵੀਡੀਓ ਅਪਲੋਡ ਕਰਦੇ ਹਾਂ, ਕੋਈ ਵੀ ਸਾਡੀ ਵੀਡੀਓ ਸਕਿਪ ਨਾ ਕਰਿਓ। ਡੇਲੀ ਅਸੀਂ ਤੁਹਾਡੇ ਵਾਸਤੇ ਸੇਲ ਦੇ ਵਿੱਚ ਸੂਟ ਲੈ ਕੇ ਆ ਰਹੇ ਹਾਂ ਜੀ। ਠੀਕ ਹੈ, ਜੇਕਰ ਤੁਹਾਨੂੰ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਤੁਹਾਨੂੰ ਸਕਰੀਨ ਦੇ ਉੱਪਰ ਤੁਹਾਨੂੰ ਜਿਹੜਾ ਨੰਬਰ ਉਹ ਮੈਂਸ਼ਨ ਕੀਤਾ ਗਿਆ, ਸਾਨੂੰ ਉਹਦੇ ਉੱਪਰ ਕਾਲ ਕਰੋ, WhatsApp message ਕਰੋ। ਬਾਕੀ ਜੋ ਸਾਡੀ ਲੋਕੇਸ਼ਨ ਹੈ ਜੀ, ਉਹ ਤੁਹਾਨੂੰ ਮਿਲਣ ਵਾਲੀ ਹੈ ਡਿਸਕ੍ਰਿਪਸ਼ਨ ਦੇ ਵਿੱਚ, ਤੁਸੀਂ ਲੋਕੇਸ਼ਨ ਦੇਖ ਸਕਦੇ ਹੋ। ਤੇ ਜਿਹੜੀ ਮੇਰੀ ਭੈਣ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਚਾਹੁੰਦੀ ਹੈ, ਉਹ ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੀ ਹੈ। ਸਾਡੇ ਕੋਲੋਂ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਆਪਣੇ ਸੂਟ ਤੁਸੀਂ ਬਾਏ ਕਰ ਸਕਦੇ ਹੋ। ਜਿਹੜੀਆਂ ਮੇਰੀਆਂ ਭੈਣਾਂ ਆਨਲਾਈਨ ਲੈਣਾ ਚਾਹੁੰਦੀਆਂ, ਉਹ ਸਾਡੇ ਕੋਲੋਂ ਆਪਣਾ ਆਰਡਰ ਬੁੱਕ ਕਰਾ ਸਕਦੀਆਂ ਸੀ। ਧੰਨਵਾਦ ਜੀ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।